ਜਿੱਥੇ ਜਿੱਥੇ ਵੀ ਵਸੇ ਨੇ, ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਤੇ ਪ੍ਰਸਾਰ ਵੀ ਹੋਇਆ। ਉੱਥੇ ਗੁਰੂ ਘਰ ਵੀ ਬਣੇ ਤੇ ਬਾਬੇ ਨਾਨਕ ਦੇ ਲੰਗਰ ਦਿਨ ਰਾਤ ਚੱਲਦੇ ਨੇ। ਤੇ ਜੇ ਪੰਜਾਬੀ ਮਾਂ ਬੋਲੀ ਦਾ ਪ੍ਰਸਾਰ ਹੋ ਰਿਹਾ ਤੇ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਮਾਂ ਖੇਡ kabbadi, ਇਹਦੇ ਵੱਡੇ ਵੱਡੇ ਟੂਰਨਾਮੈਂਟ ਜਿਹੜੇ ਨੇ ਦੁਨੀਆ ਭਰ ਵਿੱਚ ਕਰਾਏ ਜਾਂਦੇ ਨੇ। ਸਾਡੇ ਸ਼ਹਿਰ ਐਡਮਿੰਟਨ ਦੇ ਵਿੱਚ ਇਹੋ ਜਿਹਾ ਇੱਕ ਇੰਟਰਨੈਸ਼ਨਲ ਲੈਵਲ ਦਾ kabbadi ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਬਾਰੇ ਜਾਣਕਾਰੀ ਲਈ ਸਾਡੇ ਨਾਲ ਮਨਜੀਤ ਭਾਜੀ ਜੁੜੇ ਨੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ, ਟੂਰਨਾਮੈਂਟ ਬਾਰੇ ਜਾਣਕਾਰੀ ਦੀ ਗੱਲ ਕਰੀਏ ਕਿ ਪਹਿਲੀ ਵਾਰੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਇਹ ਇੰਟਰਨੈਸ਼ਨਲ ਲੈਵਲ ਦਾ kabbadi ਦਾ ਟੂਰਨਾਮੈਂਟ ਆ। ਇਹਦੇ ਬਾਰੇ ਗੱਲਬਾਤ ਕਰੀਏ, ਕਿੱਥੇ ਹੋਣਾ ਵਾ, ਕਦੋਂ ਹੋਣਾ ਵਾ ਤੇ ਇਹਦੀਆਂ ਕੀ ਵਿਸ਼ੇਸ਼ ਆਕਰਸ਼ਣ ਹੋਣਗੇ ਜੀ?
ਵੀਰ ਜੀ, ਇਹ ਸਤਾਰਾਂ ਅਗਸਤ ਦਿਨ ਐਤਵਾਰ ਰਿਵਰ ਹਾਕ ਸਟੇਡੀਅਮ ਡਾਊਨਟਾਊਨ 'ਚ ਹੋਣਾ ਜੀ।
ਹੂੰ
ਅਹ ਸਵੇਰੇ ਦਸ ਵਜੇ ਮੈਚ ਸ਼ੁਰੂ ਹੋ ਜਾਣੇ ਆ।
ਜੀ।
ਫੈਡਰੇਸ਼ਨ ਦੀਆਂ ਛੇ ਟੀਮਾਂ, ਸਾਰੇ ਇੰਟਰਨੈਸ਼ਨਲ ਪਲੇਅਰ, ਲਾਲੀ ਢੇਸੀ ਬੀਸੀ ਫੈਡਰੇਸ਼ਨ ਦੀਆਂ ਟੀਮਾਂ ਸਾਰੀਆਂ ਇੱਥੇ ਪਹੁੰਚ ਰਹੀਆਂ।
ਜੀ।
ਸਾਰੇ ਆਪਣੇ ਪੰਜਾਬ ਦੇ ਪਲੇਅਰ, ਪਾਕਿਸਤਾਨ ਦੇ ਪਲੇਅਰ, ਮੈਕਸੀਕੋ ਤੋਂ, ਅਮਰੀਕਾ ਤੋਂ ਪਲੇਅਰ, ਮੈਕਸੀਕੋ ਤੋਂ ਸਪੈਸ਼ਲੀ ਜੈਰੋ ਸ਼ਵੇਜ਼ ਹੋਣੀ, ਉਹ ਵੀ ਆ ਰਹੇ ਜੀ ਸਾਰੇ।
ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਧੰਨਵਾਦ ਵੀਰੇ ਗੱਲਬਾਤ ਕਰਨ ਦੇ ਲਈ। ਅਹ ਲੱਭਾ ਵੀਰ ਸਾਡੇ ਨਾਲ ਜੁੜਿਆ ਵਾ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਜੇ ਕਿ ਪਿਛਲੇ ਸਾਲ ਜਿਹੜਾ kabbadi ਦਾ ਬਹੁਤ ਵੱਡਾ ਕੱਪ ਹੋਇਆ ਸੀ, ਟੂਰਨਾਮੈਂਟ ਹੋਇਆ ਸੀ ਪੁਸਾ ਦੀਆਂ ਗਰਾਊਂਡਾਂ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਤਰ ਹੋਏ ਸੀ, ਕਿਉਂਕਿ ਲੋਕਾਂ ਦੀ ਹਰਮਨ ਪਿਆਰੀ ਖੇਡ ਆ। ਲੱਭੇ ਬਾਈ ਉਸ ਟੂਰਨਾਮੈਂਟ ਤੋਂ ਪ੍ਰਭਾਵਿਤ ਹੋ ਕੇ, ਪ੍ਰੇਰਿਤ ਹੋ ਕੇ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਡਾਊਨਟਾਊਨ ਦੇ ਵੱਡੇ ਸਟੇਡੀਅਮ ਦੇ ਵਿੱਚ ਹੋਣ ਜਾ ਰਿਹਾ ਪਹਿਲੀ ਵਾਰੀ, ਬੜੇ ਮਾਣ ਦੀ ਗੱਲ ਆ, ਬੜੇ ਫਖਰ ਦੀ ਗੱਲ ਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਵਾਰ ਇਹ ਆ ਜੀ, ਜਿੱਦਾਂ ਪਿਛਲੀ ਵਾਰ ਤੁਹਾਨੂੰ ਪਤਾ ਹੈ ਵੀ ਇੰਨਾ ਕੁ ਇਕੱਠ ਸੀਗਾ ਕਿ ਉੱਥੇ ਬਹਿਣ ਪੂਸਾ ਦੀਆਂ ਗਰਾਊਂਡਾਂ ਫੁੱਲ ਸੀਗੀਆਂ, ਤੇ ਐਤਕੀ ਉਦੋਂ ਵੀ ਜ਼ਿਆਦਾ ਵੱਡਾ ਇਕੱਠ ਹੋਊਗਾ, ਜਿਹੜਾ ਕਿ ਵਰਲਡ ਜਿਹੜਾ ਕਿ ਵਰਲਡ ਦਾ ਆਪਣੇ ਨਾਰਥ ਅਮਰੀਕਾ ਦਾ ਪਹਿਲਾ ਵਰਲਡ kabbadi ਕੱਪ ਆ, ਐਡਮਿੰਟਨ ਦੇ ਵਿੱਚ ਹੋਣ ਜਾ ਰਿਹਾ ਆ, ਰਿਵਰ ਹੌਕ ਸਟੇਡੀਅਮ ਦੇ ਵਿੱਚ, ਜਿਹਦੇ ਵਿੱਚ ਕਿ ਤੁਹਾਨੂੰ ਜਿਹੜੇ ਪਹਿਲੋਂ ਸਟੇਡੀਅਮ ਦੇ ਵਿੱਚ ਹੁੰਦੇ ਆ ਟਿਕਟ ਲੱਗਦੀ ਆ ਸਾਰਾ ਕੁਝ, ਇਹ ਬਿਲਕੁਲ ਫ੍ਰੀ ਆ, ਇੱਥੇ ਕੋਈ ਟਿਕਟ ਨਹੀਂ।
ਜੀ ਜੀ। ਹੂੰ
ਗਿਆਰਾਂ ਬਾਰਾਂ ਸੌ ਪਾਰਕਿੰਗ ਆ, ਉਹ ਬਿਲਕੁਲ ਫ੍ਰੀ ਆ। ਉਦੋਂ ਬਾਅਦ ਚਾਣੀ ਗੁਰੂ ਘਰ ਤੋਂ ਬੱਸਾਂ ਚੱਲਣੀਆਂ ਆ, ਜਿਹੜੇ ਤਿੰਨੇ ਗੁਰੂ ਘਰਾਂ ਤੋਂ ਦੋ ਦੋ ਬੱਸਾਂ ਦਸ ਵਜੇ ਸਵੇਰ ਤੋਂ ਲੈ ਕੇ ਸ਼ਾਮ ਆਪਣੇ ਦੁਪਹਿਰ ਦੋ ਵਜੇ ਤੱਕ ਬੱਸਾਂ ਚੱਲਣਗੀਆਂ, ਘੰਟੇ ਘੰਟੇ ਬਾਅਦ ਸ਼ਾਮ ਨੂੰ ਉਧਰੋਂ ਬੱਸਾਂ ਚੱਲਣਗੀਆਂ। ਤੇ ਉੱਥੇ ਸਹਿਯੋਗ ਦਿਓ। ਤਾਂ ਆਪਣੇ ਲਾਲੀ ਢੇਸੀ ਬੀਸੀ ਫੈਡਰੇਸ਼ਨ ਦੀਆਂ ਟੀਮਾਂ, ਜਿਵੇਂ ਜੈਰੋ ਹੋਣੀ ਪਹਿਲੋਂ ਦਸ ਹਟੇ ਆ ਭਾਜੀ ਹੋਣੀ, ਤੇ ਛੇ ਟੀਮਾਂ ਆ ਜਿਹਦੇ ਵਿੱਚ ਫਾਈਨਲ, ਸੈਮੀ ਫਾਈਨਲ ਤੇ ਉਦੋਂ ਬਾਅਦ ਜਾਣੀ ਫਾਈਨਲ ਮੈਚ ਹੋਣਗੇ।
ਜੀ ਜੀ।
ਬਹੁਤ ਫਸਵੇਂ ਮੁਕਾਬਲੇ ਆ ਤੇ ਸਾਰੀਆਂ ਟੀਮਾਂ ਟੌਪ ਦੀਆਂ ਪਾਈਆਂ, ਜਿਹਦੇ ਵਿੱਚ ਗੁਰੂ ਕਾ ਲੰਗਰ ਟੁੱਟ ਚੱਲੂਗਾ। ਹਰੇਕ ਤਰ੍ਹਾਂ ਦਾ ਤੁਹਾਡੇ ਸਹਿਯੋਗ ਦੀ ਲੋੜ ਆ। ਜੇ ਉਦੋਂ ਬਾਅਦ ਇਹਦੇ ਵਿੱਚ ਬੀਬੀਆਂ ਲਈ ਬਹਿਣ ਲਈ ਵੱਖਰਾ ਸੈਕਸ਼ਨ ਆ, ਫੈਮਲੀਆਂ ਦੇ ਨਾਲ ਆਓ, ਉੱਥੇ ਆਪਣਾ ਸਾਰਾ ਅਰੇਂਜਮੈਂਟ ਕੀਤਾ ਆ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ ਤੇ ਤੁਹਾਡੇ ਸਹਿਯੋਗ ਦੀ ਲੋੜ ਆ ਜੋ।